PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਲੋਹੜੀ ਦੇ ਮੌਕੇ ਧਾਰੀਵਾਲ ਹਵਨ ਯੱਗ ਕਰਵਾਇਆ। ਵਿਸ਼ਵ ਪਰਿਵਾਰ ਅਤੇ ਸਮਾਜ ਦੀ ਸੁੱਖ ਸ਼ਾਂਤੀ ਲਈ ਆਹੁਤੀਆਂ ਪਾਈਆਂ। ਪਤੰਜਲੀ ਯੋਗਪੀਠ ਧਾਰੀਵਾਲ, ਆਰੀਆ ਸਮਾਜ ਮੰਦਰ ਧਾਰੀਵਾਲ ਦੇ ਪ੍ਰਬੰਧਕਾਂ ਅਤੇ ਹਿੰਦੂ ਵੈਲਫੇਅਰ ਸੁਸਾਇਟੀ ਰਜਿਸਟਰਡ ਧਾਰੀਵਾਲ ਵੱਲੋਂ ਸਾਂਝੇ ਤੌਰ ਤੇ ਆਰੀਆ ਸਮਾਜ ਮੰਦਰ ਧਾਰੀਵਾਲ ਵਿਖੇ ਲੋਹੜੀ ਦੇ ਤਿਉਹਾਰ ਨੂੰ ਸਮਰਪਿਤ ਹਵਨ ਯੱਗ ਕਰਵਾਇਆ ਗਿਆ, ਜਿਸ ਦੌਰਾਨ ਵਿਸ਼ਵ ਵਿੱਚ ਅਮਨ ਸ਼ਾਂਤੀ, ਦੇਸ਼ ਦੀ ਖੁਸ਼ਹਾਲੀ ਅਤੇ ਤਰੱਕੀ ਲਈ ਹਵਨ ਯੱਗ ਵਿੱਚ ਆਹੁਤੀਆਂ ਪਾਈਆਂ ਗਈਆਂ। ਇਸ ਮੌਕੇ ਤੇ ਹਿੰਦੂ ਵੈਲਫੇਅਰ ਸੁਸਾਇਟੀ ਧਾਰੀਵਾਲ ਦੇ ਪ੍ਰਧਾਨ ਬ੍ਰਹਮਦੱਤ ਸ਼ਰਮਾ, ਸੀਨੀਅਰ ਵਾਈਸ ਪ੍ਰਧਾਨ ਸੁਸ਼ੀਲ ਪੁਰੀ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਲੋਹੜੀ ਦਾ ਤਿਉਹਾਰ ਆਪਸੀ ਭਾਈਚਾਰਕ ਸਾਂਝ, ਮੇਲ ਮਿਲਾਪ ਅਤੇ ਪੰਜਾਬੀਆਂ ਦੀ ਵਿਰਾਸਤ ਨਾਲ ਜੁੜਿਆ ਹੋਇਆ ਹੈ ਅਤੇ ਪਿੰਡਾਂ ਅਤੇ ਸ਼ਹਿਰਾਂ ਦੇ ਲੋਕ ਇਕੱਠੇ ਹੋ ਕੇ ਭੁੱਗਾ ਬਾਲ ਕੇ ਪੰਜਾਬ ਪੰਜਾਬੀ ਗੀਤ ਗਾ ਕੇ ਆਪਣੇ ਅਨਮੋਲ ਵਿਰਸੇ ਨੂੰ ਯਾਦ ਕਰਦੇ ਹੋਏ ਆਪਸੀ ਭਾਈਚਾਰਕ ਸਾਂਝ ਦੀਆਂ ਤੰਦਾਂ ਹੋਰ ਮਜ਼ਬੂਤ ਕਰਦੇ ਹਨ। ਬੁਲਾਰਿਆਂ ਨੇ ਕਿਹਾ ਕਿ ਬੱਚਿਆਂ ਨੂੰ ਲੋਹੜੀ ਦੇ ਮੌਕੇ ਵਿੱਚ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਇਸ ਮੌਕੇ ਤੇ ਸੋਮਨਾਥ ਦੇਵਰਾਜ, ਜਸਪਾਲ ਮਹਾਜਨ, ਰਵੀ ਮਹਾਜਨ, ਸਾਈਂਦਾਸ ਰਣੀਆਂ, ਦੀਪਕ ਪਾੜਾ, ਰਜੇਸ਼ ਬੱਲ, ਅਰੁਣ ਸ਼ਰਮਾ ਵਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਔਰਤਾਂ ਨੇ ਸ਼ਾਮਲ ਹੋ ਕੇ ਹਵਨ ਜੱਗ ਵਿੱਚ ਆਹੁਤੀਆਂ ਪਾਈਆਂ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
अग्ने अवबो भवो तेजस्विष्णु अस्या उषसो विष्णु अवयशनो वरुणं प्रधानो वैदेविकं सो स्वाहा। अग्निवर्णमभिधर्मम् ॐ ममे वरदशुदेह मध्य जलजामिसुराचते स्वाहा। इदं वरुणाय धर्मं ॐ तत्तायामि ब्रह्मणा वन्दे सदा शास्ते यजमानो अहर्मि हरे ब्रह्मानो वरुणे ओदरुषं समाना
आयु परमोषि स्वाहा।
इदं वरुणाय धर्मं ॐ
ये ते शतं वरुण ये
सहस्रं
आकाश
विदता।
अहंकार देवनो।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਮੈਂ ਬ੍ਰਹਮਦੱਤ ਸ਼ਰਮਾ, ਹਿੰਦੂ ਵੈਲਫੇਅਰ ਸੁਸਾਇਟੀ ਰਜਿਸਟਰਡ ਧਾਰੀਵਾਲ ਦਾ ਪ੍ਰਧਾਨ ਦੇ ਨਾਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਵਾ, ਲੋਹੜੀ ਦੇ ਤਿਉਹਾਰ ਦੇ ਉੱਤੇ ਅੱਜ ਦਾ ਤੇ ਪ੍ਰੋਗਰਾਮ ਕੀਤਾ ਗਿਆ ਵਾ ਔਰ ਇਹ ਜਿਹੜਾ ਪ੍ਰੋਗਰਾਮ ਪਤੰਜਲੀ ਯੋਗ ਪਰਿਸ਼ਦ ਔਰ ਆਰੀਆ ਸਮਾਜ ਮੰਦਰ ਵੱਲੋਂ ਔਰ ਇਹ ਸੁਸਾਇਟੀ ਵੱਲੋਂ ਅਸੀਂ ਸਾਂਝਾ ਪ੍ਰੋਗਰਾਮ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ ਦਿੰਦਾ, ਜੋ ਕਿ ਇੱਕ ਸਦਭਾਵਨਾ ਦਾ ਤਿਉਹਾਰ ਆ ਔਰ ਅੱਜ ਦੇ ਦਿਨ ਇੱਕ ਮੌਸਮ ਦੇ ਬਦਲਦੇ ਰੁੱਤ ਦੇ ਉੱਤੇ ਵੀ ਮਨਾਇਆ ਜਾਂਦਾ ਵਾ ਔਰ ਆਪਦੇ ਸਦਭਾਵਨਾ ਦੇ ਨਾਲ ਹੀ ਮਨਾਇਆ ਜਾਂਦਾ ਵਾ, ਕਿਉਂਕਿ ਜਿਹੜੀ ਲੋਹੜੀ ਦੇ ਵਿੱਚ ਖਾਸ ਕਰਕੇ ਮਤਲਬ ਖਿਚੜੀ ਬਣਾਈ ਜਾਂਦੀ ਆ, ਉਹਦਾ ਮਤਲਬ ਵੀ ਇਹੋ ਹੁੰਦਾ ਕਿ ਅਸੀਂ ਜਦੋਂ ਚੌਲ ਅਹ ਦਾਲ ਦੂਜੇ ਲਾ ਕੇ ਬਣਾਉਂਦੇ ਆ, ਅਸੀਂ ਇਕੱਠੇ ਹੋ ਜਾਂਦੇ ਆ। ਇਹ ਤੇ ਜਦੋਂ ਸਾਡੇ ਇਕੱਠੇ ਹੋ ਕੇ ਸਦਭਾਵਨਾ ਦਾ ਸੰਦੇਸ਼ ਦੇਣਾ ਚਾਹੁੰਦੇ ਆ। ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਜਿਹੜੇ ਬਸੰਤ ਅਹ ਮਤਲਬ ਆਪਣੇ ਲੋਹੜੀ ਦੇ ਉੱਤੇ ਅੱਜ ਕੱਲ੍ਹ ਬੱਚੇ ਗੁੱਡੀਆਂ ਉਡਾਉਂਦੇ ਨੇ ਔਰ ਚਾਈਨਾ ਡੋਰ ਵਰਤਦੇ ਨੇ। ਮੈਂ ਬਾਰ-ਬਾਰ ਹਰ ਇੱਕ ਦੇ ਅੱਗੇ, ਬੱਚਿਆਂ ਦੇ ਅੱਗੇ ਔਰ ਬੱਚਿਆਂ ਦੇ ਪੇਰੈਂਟਸ ਦੇ ਅੱਗੇ ਵੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਇਸ ਡੋਰ ਤੋਂ ਗੁਰੇਜ਼, ਇਹਨਾਂ ਵਰਤੋਂ ਤੋਂ ਗੁਰੇਜ਼ ਕਰਨ, ਕਿਉਂਕਿ ਜਿਹੜੇ ਇਸ ਡੋਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਪੰਛੀਆਂ ਦਾ ਹੋ ਰਿਹਾ, ਲੋਕਾਂ ਦਾ ਹੋ ਰਿਹਾ ਵਾ। ਔਰ ਮੈਂ ਬਾਰ-ਬਾਰ ਬੇਨਤੀ ਉਹ ਕਰਾਂਗਾ ਕਿ ਇਹ ਡੋਰ ਤੋਂ ਹੀ ਬਚਾਅ ਕੀਤਾ ਜਾਵੇ ਔਰ ਸਾਨੂੰ ਸਦਭਾਵਨਾ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ ਵਾ।
ਹਾਂਜੀ, ਦੱਸ ਦਿਓ ਪੁਰੀ ਸਾਹਿਬ ਅੱਜ ਜਿਹੜਾ
ਅੱਜ ਲੋਹੜੀ ਦਾ ਤਿਉਹਾਰ ਜਿਹੜਾ ਹੈ, ਧਾਰੀਵਾਲ ਦੇ ਵਿੱਚ ਆਰਿਆ ਸਮਾਜ ਮੰਦਰ ਦੇ ਵਿੱਚ ਅਹ, ਵਿ- ਵਿਸ਼ਵ ਹਿੰਦੂ ਪਰਿਸ਼ਦ ਤੇ ਹਿੰਦੂ ਵੈਲਫੇਅਰ ਹਿੰਦੂ ਵੈਲਫੇਅਰ ਸੁਸਾਇਟੀ ਵੱਲੋਂ, ਆਰਿਆ ਸਮਾਜ ਮੰਦਰ ਤੇ ਯੋਗ ਪੀਠ ਵੱਲੋਂ ਜਿਹੜਾ ਹੈ ਉਹ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਲੇਡੀਜ਼ ਵਿੰਗ ਦੇ ਸਾਰੇ ਮੈਂਬਰਾਂ ਨੇ ਹਿੱਸਾ ਲਿਆ ਹੈ। ਯੋਗ ਦੇ ਸਾਰੇ ਮੈਂਬਰ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਲੋਹੜੀ ਦੇ ਇਸ ਪਾਵਨ ਅਵਸਰ ਦੇ ਉੱਤੇ ਜਿਹੜਾ ਹਵਨ ਯੱਗ ਕੀਤਾ ਹੈ, ਉਹਦੇ ਵਿੱਚ ਆਹੂਤੀਆਂ ਡਾਲੀਆਂ ਨੇ ਔਰ ਇਹ ਪ੍ਰਾਰਥਨਾ ਕੀਤੀ ਹੈ ਕਿ ਇਹ ਪਰਮਾਤਮਾ ਇਹ ਜਿਹੜਾ ਤਿਉਹਾਰ ਹੈ ਹਰ ਸਾਲ ਸੁੱਖ ਸਲਾਂਦਾ ਆਉਂਦਾ ਰਹੇ ਔਰ ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੱਤੀਆਂ ਨੇ ਔਰ ਇਹ ਤਿਉਹਾਰ ਜਿਹੜਾ ਹੈ, ਇਹ ਸਾਰੇ ਹਰ ਸਾਲ ਇਕੱਠੇ ਹੋ ਕੇ ਮਨਾਉਂਦੇ ਰਹੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸਾਰੇ ਖੁਸ਼ ਰਹਿਣ ਔਰ ਸਵਸਥ ਰਹਿਣ। ਜੈ ਸ਼੍ਰੀ ਰਾਮ।